ਜੋ ਬਣਾ ਹੱਥ 'ਚ ਆਈਸਕ੍ਰੀਮ ਲੈ ਆਇਆ ਏ। ਉਹ ਜੰਮਾ ਲੈ, ਜੰਮਾ ਪਾਸ ਹੋ ਗਿਆ ਈ ਓਏ। ਕਿੱਧਰ ਚਲ ਗਏ? ਪੰਘੂੜਾ ਆਪਣੀ ਪੂਰੀ ਸਪੀਡ ਤੇ ਆ ਗਿਆ ਵਾ ਤੇ ਮੈਨੂੰ ਤੇ ਇਹਨਾਂ ਦੇ ਮੂੰਹ ਵੇਖੋ ਇੱਧਰ, ਇੱਕ ਇੱਕ ਜਾਣੇ ਦਾ ਮੂੰਹ ਵੇਖੋ ਕਿਵੇਂ ਦੇ ਮੂੰਹ ਬਣੇ, ਮਤਲਬ ਵੀ। ਉਹ ਭਰਾ, ਤੁਹਾਨੂੰ ਕਾਹਦੀ ਖਰਮਸਤੀ ਚੜੀ ਆ ਹੈਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇਹਦੇ ਨਵੇਂ ਦਿਨ, ਨਵੇਂ Vlog ਤੇ ਨਵੇਂ ਸਫ਼ਰ ਤੇ। ਤੇ ਅੱਜ ਆ ਜੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬਟਾਲਾ ਵਿਖੇ ਮਨਾਇਆ ਜਾਣਾ ਆ ਤੇ ਨਾਲ ਆਪਾਂ ਉੱਥੇ ਸਾਰੇ ਦੋਸਤ ਇਕੱਠੇ ਹੋ ਕੇ ਚੱਲੇ ਆ। ਤੇ ਰੈਡੀ ਤੇ ਮੈਂ ਹੋ ਗਿਆ, ਪੱਗ ਵੀ ਆਪਣਾ ਕਾਲੀ ਪੱਗ ਬੰਨ੍ਹ ਲਈ ਆਪਾਂ। ਤੇ ਹੁਣ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੇ ਚਾਹ ਪਕੌੜੇ ਦਾ ਲੰਗਰ ਲੱਗਾ ਆ, ਚਾਹ ਪਕੌੜੇ ਛਕਦੇ ਆ, ਨਾਲ ਆਪਣੇ ਆ ਜੋਬਨ ਆ ਤੇ ਲਵ। ਤੇ ਚਲੋ ਚੱਲਦੇ ਆ ਜੀ। ਤੇ ਜੇ ਚੈਨਲ ਤੇ ਨਵੇਂ ਜੀ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਾਂ ਕੰਧ ਸਾਹਿਬ ਦਾ Vlog ਤੇ ਮੈਂ ਉਦਣ ਪਾਤਾ ਆ ਤੇ ਤੁਸੀਂ ਦੇਖ ਵੀ ਲਿਆ ਆ। ਤੇ ਹੁਣ ਚੱਲਦੇ ਆ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ, ਪਕੌੜੇ ਖਾਂਦੇ ਆ, ਕਿਉਂਕਿ ਆਪਣੇ ਬਾਕੀ ਦੋਸਤ ਹਜੇ ਰੈਡੀ ਨਹੀਂ ਹੋਏ, ਜਦੋਂ ਹੋਣਗੇ ਤੇ ਫੇਰ ਹੀ ਆਪਾਂ ਜਾਣਾ ਆ। ਚਲੋ ਚੱਲਦੇ ਆ ਫਿਰ। ਅੱਜ ਦਾ ਤੇ ਮੌਸਮ ਵੀ ਬਹੁਤ ਘੈਂਟ ਹੋਇਆ ਵਾ ਤੇ ਆਪਾਂ ਬਾਹਰ ਵੇਖੋ ਉੱਤੇ ਮੌਸਮ ਤੇ ਬਹੁਤ ਘੈਂਟ, ਬੱਦਲ ਹੋਏ ਆ ਬਹੁਤ ਸ਼ਾਨਦਾਰ। ਤੇ ਚਲੋ ਚੱਲਦੇ ਆ ਗੁਰਦੁਆਰਾ ਸਾਹਿਬ। ਆਹ ਬੂਹਾ ਪਤਾ ਨਹੀਂ ਕਿੱਦਾਂ ਮਿਸਤਰੀ ਨੇ ਲਾਤਾ, ਇੱਥੋਂ ਦੀ ਕੋਈ ਜਾ ਹੀ ਨਹੀਂ ਸਕਦਾ, ਆਹ ਇੰਨਾ ਕੀ ਖੁੱਲਦਾ ਆ। ਚਲੋ ਚੱਲਦੇ ਆ ਤੇ ਅੱਗੋਂ ਦੀ ਚੱਲਦੇ ਆ। ਆਹ ਆਪਣਾ ਬੱਬੂ ਡਾਊਨ ਇੱਥੇ ਖਲੋਤਾ। ਹਾਂ ਬੱਬੂ, ਜਾਣਾ ਨਹੀਂ ਆ?
ਨਹੀਂ ਨਹੀਂ।
ਜਾ ਯਾਰ, ਕਿਉਂ ਨਹੀਂ ਜਾਣਾ? ਹੈਂ, ਅੱਛਾ ਰਾਤੀ ਹੋਇਆ ਵਾ। ਚਲੋ ਫਿਰ ਗਾਇਸ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਪਕੌੜੇ ਆਓ ਖੋ ਸਾਹਮਣੇ ਅਨਾਉਂਸਮੈਂਟ ਹੋਣ ਡਈ, ਚਲੋ ਚੱਲੀਏ ਅੰਦਰ। ਗੁਰਦੁਆਰਾ ਸਾਹਿਬ ਤੇ ਲੰਗਰ ਦਾ ਪੂਰਾ ਪ੍ਰਬੰਧ ਚੱਲਣ ਡਿਆ ਆ, ਮਤਲਬ ਵੀ ਲੰਚ ਟਾਈਮ ਹੋ ਗਿਆ ਸ਼ਾਇਦ, ਤਾਂਹੀਓ ਡੇ ਆ। ਵੈਸੇ ਤੇ ਹਜੇ ਤੇ ਮੇਰੀ ਘੜੀ ਤੇ ਲੰਚ ਟਾਈਮ ਨਹੀਂ ਹੋਇਆ, ਲੰਗਰ ਚਾਲੂ ਕਰਤਾ ਆ ਕਿਉਂਕਿ ਰਾਤ ਨੂੰ ਨਹੀਂ ਨਾ ਲੱਗਣਾ। ਇੱਧਰ ਪੰਗਤ ਹਜੇ ਖਾਲੀ ਆ, ਕੋਈ ਨਹੀਂ ਇੱਧਰ ਵੀ ਹੋ ਜਾਂਦੀ ਆ ਪਾਣੀ ਆਪਣੀ ਸੇਵਾ। ਹਾਂ ਟੋਨੀ ਦੌਣ, ਕਿੱਦਾਂ ਜਾਣਾ ਵੀ ਬਟਾਲੇ ਜਾਣਾ ਵਾ? ਚੱਲ ਠੀਕ ਆ, ਚਲੋ ਵੇਖਦੇ ਆ ਲੰਗਰ ਛਕਣਾ ਕਿ ਨਹੀਂ ਛਕਣਾ। ਅਸੀਂ ਇਰਾਦਾ ਤਾਂ ਨਹੀਂ ਬਣ ਡਿਆ, ਜਲੇਬੀਆਂ ਲੱਗੀਆਂ, ਜਲੇਬੀ ਛਕਦੇ ਆ। ਆ ਆਪਣੇ ਚਾਚਾ ਜੀ ਵੀ ਇੱਥੇ ਸਾਨੂੰ ਮਿਲ ਗਏ। ਹੋਰ ਚਾਚਾ ਜੀ, ਜਾਣਾ ਬਟਾਲੇ?
ਨਹੀਂ, ਮੈਂ ਨਹੀਂ ਬਟਾਲੇ ਗਿਆ।
ਤੇ ਸੇਵਾ ਪੂਰੀ ਕਰਨੀ ਆ ਆਪਾਂ ਕਿ ਚੱਲਣ ਡਈ ਆ?
ਕਿੱਥੇ ਸੇਵਾ ਕਰ ਲਈ ਲੰਗਰ ਖਾਣ ਦੀ ਇੱਕ ਵਾਰੀ ਤੇ।
ਸੇਵਾ ਕਰ ਲਈ ਲੰਗਰ ਖਾਣ ਦੀ? ਅੱਛਾ ਅੱਛਾ, ਤੇ ਜਾਣਾ ਨਹੀਂ ਬਟਾਲੇ?
ਜਾਣੇ ਠਹਿਰ ਕੇ ਜਾਣੇ।
ਅੱਛਾ, ਜਾਣਾ ਠਹਿਰ ਕੇ। ਤੇ ਚਲੋ ਲੰਗਰ ਵੇਖਦੇ ਆ, ਜਲੇਬੀਆਂ ਛਕਦੇ ਆ, ਹੋਰ ਨਹੀਂ ਕੁਝ। ਆਪਣੇ ਮੰਨੀ ਹਲਵਾਈ ਇੱਥੇ ਬੈਠੇ ਆ ਤੇ ਸਾਹਮਣੇ ਉਹ ਜਲੇਬੀਆਂ ਦਾ ਢੇਰ ਲਾ ਦਿੱਤਾ। ਮੇਰਾ ਇਰਾਦਾ ਬਣ ਡਿਆ ਜਲੇਬੀਆਂ ਦਾ ਢੇਰ ਲਾਇਆ ਵਾ, ਥੋੜੇ ਬਹੁਤੇ ਘਰੇ ਲੈ ਜਾਈਏ। ਬਾਕੀ ਇੱਧਰ ਦਾਲਾਂ ਵਗੈਰਾ ਸਭ ਬਣੀਆਂ ਵਾ। ਆ ਉਧਰ ਭਾਂਡਿਆਂ ਦੀ ਸੇਵਾ ਚੱਲਣ ਡਈ ਆ, ਇੱਧਰ ਪ੍ਰਸ਼ਾਦਾ ਪਾਣੀ ਜੋ ਵੀ ਆ।
ਚਲੋ ਅਸੀਂ ਵੀ ਕਰਦੇ ਥੋੜ੍ਹੀ ਬਹੁਤੀ ਸੇਵਾ ਜਾਂ ਛਕਦੇ ਆ। ਉਹ ਪਕੌੜੇ ਵੀ ਪਏ ਜੇ। ਸਭ ਤੋਂ ਪਹਿਲਾਂ ਚਾਹ ਦੇ ਹੱਲਾ ਬੋਲਦੇ ਆ, ਬਾਕੀ ਕੰਮ ਬਾਅਦ 'ਚ ਕਰਦੇ। ਜੋਬਨ ਵੀ ਚਾਹ ਤੇ ਲਵ ਵੀ ਚਾਹ ਪੀਣ ਡਿਆ ਪਿਆ। ਆਪਣਾ ਜਸਵੀਰ ਇੱਥੇ ਚਾਹ ਪੂਰੀ ਵਰਤਾਉਣ ਡਿਆ ਵਾ। ਆ ਆਪਣੇ ਜੰਮਾ ਜੀ ਵੀ ਇੱਥੇ ਆਪਣੇ ਨੂੰ ਟੱਕਰ ਚੁੱਕੇ ਆ। ਹੋਰ ਜੰਮਿਆ, ਕੀ ਹਾਲ ਚਾਲ ਆ?
ਵਧੀਆ ਭਾਈ।
ਵਧੀਆ ਵਾ। ਤੇ ਜਾਣ ਨਹੀਂ ਡਿਆ ਫਿਰ, ਕਦੋਂ ਜਾਣਾ ਆਪਾਂ?
ਜਾਣਾ, ਪੱਗ ਬੰਨ੍ਹਣ ਵਾਲੀ ਜਸ਼ਨ।
ਪੱਗ ਯਾਰ ਇਹਨਾਂ ਦੀ ਪੱਗ ਕਦੋਂ ਵੱਜਣੀ ਆ?
ਜੰਮੇ ਮੈਂ ਮੈਂ ਪਹਿਲਾਂ ਬਣਾਉਣ ਲੱਗਾ, ਮੇਨਾ ਨਹੀਂ ਬਣਾਏਗਾ।
ਤੇ ਚਲੋ ਜੀ ਜੰਮਿਆ, ਜਲੇਬੀ ਜਲੂਬੀ ਛਕ ਆਇਆ ਵਾ?
ਨਾ, ਇਹ ਪ੍ਰਸ਼ਾਦ ਛਕਿਆ ਆਪਾਂ ਇੱਥੋਂ।
ਚਲੋ ਠੀਕ ਆ, ਫਿਰ ਚੱਲਦੇ ਆ ਆਪਾਂ ਕਿਸੇ ਤਰੀਕੇ। ਰੈਡੀ ਤੇ ਆਪਾਂ ਹੋਏ ਹੀ ਆ ਤੇ ਮੌਸਮ ਵੀ ਕਾਫੀ ਵਧੀਆ ਵਾ, ਜਲੇਬੀ ਵੀ ਆਪਾਂ ਛਕ ਆਏ ਆ। ਚਲੋ ਹੁਣ ਬਸ ਜਾਣਾ ਹੀ ਆ। ਤੇ ਜਸ਼ਨ ਵੀ ਰੈਡੀ ਹੋ ਚੁੱਕਿਆ ਆ। ਹਾਂ ਜਸ਼ਨ, ਕੀ ਹਾਲ ਚਾਲ ਈ?
ਵਧੀਆ ਭਾਜੀ, ਯਾਰ ਪੱਗ ਹੀ ਮਸਾਂ ਬੱਝੀ ਇੱਕ।
ਬੜਾ ਟਾਈਮ ਲਾਤਾ ਯਾਰ ਤਿਆਰ ਹੋਣ ਤੇ। ਪੱਗ ਪਰ ਪੂਰੀ ਐਂਡ ਵੱਜ ਗਈ ਆ ਹੁਣ ਜੇ ਵੱਜੀ ਆ ਤੇ।
ਬਹੁਤ ਤੁਹਾਡਾ।
ਤੇ ਆਪਣਾ ਰਾਇਆ ਪੂਰਾ ਰੈਡੀ ਹੋ ਗਿਆ। ਰਾਏ, ਨਵੀਂ ਸ਼ਰਟ ਲਈ ਲਾਦੀ?
ਨਹੀਂ ਨਹੀਂ ਭਰਾ, ਨਵੀਂ ਨਹੀਂ, ਨਵੀਂ ਹੁੰਦੀ ਤੇ ਏਦਾਂ ਦਾਗ ਨਹੀਂ ਦਿਖਣਾ।
ਦਾਗ ਉਹ ਲੈ, ਦਾਗ ਵੀ ਪੈ ਗਿਆ ਜੇ, ਇੱਧਰ ਵੇਖ ਲਓ। ਹਾਂ ਚੱਲ।
ਇਹ
ਹੂੰ ਤੇ ਮੇਰੀ ਗੱਲ ਸੁਣ, ਹਰਸ਼ ਰਹਿ ਗਿਆ, ਉਹਨੂੰ ਮੈਂ ਫੋਨ ਲਾਵਾਂ ਇੱਕ ਵਾਰੀ।
ਆ ਬੱਸ ਆਉਂਦੇ। ਹਰਸ਼ ਨੇ ਨੀ।
ਬੱਸੇ ਆਣਾ ਵਾ ਹੁਣ ਤੇ ਬੱਸ ਦੀ ਵੇਟ ਕਰਨ ਦੇ ਆ। ਬੱਸ ਆ ਗਈ ਆ ਸੱਚ ਹਨਾ?
ਆ ਗਈ, ਆ ਗਈ ਬੱਸ।
ਬੱਸ ਆ ਗਈ, ਉਹ ਸਾਹਮਣੇ ਬੱਸ ਆ ਗਈ ਆ ਤੇ ਚੱਲੀਏ। ਵੈਸੇ ਮੇਰੇ ਹਿਸਾਬ ਨਾਲ ਤੇ ਅੱਜ ਭੀੜ ਵਾਧੂ ਹੋ ਜੂਗੀ। ਹਰਸ਼ ਭਾਜੀ ਵੀ ਆਈ ਪੀ ਬੰਦਾ, ਮੁੱਖ ਮੰਤਰੀ ਆ, ਸਵੇਰ ਦਾ ਫੋਨ ਨਹੀਂ ਚੁੱਕਣ ਡਿਆ।
ਨਹੀਂ ਚੁੱਕਿਆ?
ਨਹੀਂ ਚੁੱਕਿਆ ਫੇਰ ਹੁਣ। ਤੇ ਮੇਰਾ ਇਰਾਦਾ ਰਹਿਣ ਦੀ ਆ, ਉਹਨੂੰ ਖੜਨਾ ਕਿ ਕੀ ਕਰਨਾ ਵਾ ਫਿਰ? ਆ ਜੰਮੇ ਦਾ ਵੀ ਨਹੀਂ ਫੋਨ ਚੁੱਕਿਆ।
ਮੈਂ ਲੱਗਾ ਵਾ ਲਾਉਣ।
ਲਾਇਆ ਵਾ।
ਲਾਇਆ ਇੱਧਰ ਜੰਮੇ ਨੇ। ਬੱਸ ਮਿਲ ਤੇ ਗਈ, ਪਰ ਬੱਸ ਦੇ ਉੱਤੇ ਆਪਣੇ ਨੂੰ ਜਗ੍ਹਾ ਮਿਲੀ ਆ, ਥੱਲੇ ਬਹੁਤ ਹੀ ਭੀੜ ਸੀ। ਤੇ ਇੱਧਰ ਆਪਣੇ ਸਾਰੇ ਗਾਇਸ ਹੋਰ ਆਏ।
ਵਧੀਆ।
ਮਿਲ ਗਈ ਜਗ੍ਹਾ, ਵਧੀਆ ਵਾ।
ਥੱਲੇ ਸੀਟ ਹੁੰਦੀ ਤਾਂ ਉੱਤੇ ਆਉਣ ਦੀ ਲੋੜ ਨਹੀਂ।
ਆਹੋ, ਇੱਧਰ ਆਪਣੇ ਬਾਕੀ ਸਾਥੀ ਬੈਠੇ ਆ ਤੇ
ਬਾਬੇ ਦਾ ਵਿਆਹ ਆ, ਜਾਣਾ ਜਾਣਾ, ਭਾਵੇਂ ਉੱਤੇ ਬਹਿਣਾ ਭਾਵੇਂ ਭਾਵੇਂ ਥੱਲੇ ਬਹਿਣਾ।
ਹਾਂਜੀ ਹਾਂਜੀ ਭਾਜੀ। ਤੇ ਆ ਬਾਕੀ ਇੱਧਰ ਵੇਖੋ ਇਹਨਾਂ ਵੱਲ। ਉਹ ਭਰਾ, ਤੁਹਾਨੂੰ ਕਾਹਦੀ ਖਰਮਸਤੀ ਚੜੀ ਆ? ਹੈਂ, ਤਾਰਾਂ ਤੂਰਾਂ ਵੇਖ ਕੇ ਤੇ ਟਹਿਣੀਆਂ ਵੇਖ ਕੇ। ਚਲੋ ਹੁਣ ਸਿੱਧਾ ਬਟਾਲੇ ਜਾ ਕੇ ਤੇ ਫੇਰ ਹੀ ਕਰਦੇ ਆ Vlog ਨੂੰ ਕੰਟੀਨਿਊ। ਹੁਣ ਵੀ ਬੱਸ ਤੋਂ ਉਤਰ ਚੁੱਕੇ ਆ ਤੇ ਪਹੁੰਚ ਚੁੱਕੇ ਆ ਜੀ ਬਟਾਲਾ ਚੁੰਗੀ ਤੇ। ਬਟਾਲਾ ਕਾਦੀਆਂ ਚੁੰਗੀ?
ਕਾਦੀਆਂ।
ਕਾਦੀਆਂ ਚੁੰਗੀ ਹਨਾ। ਤੇ ਇਹ ਚੁੰਗੀ ਤੇ ਆਪਾਂ ਪਹੁੰਚੇ ਆ।
ਕਾਦੀਆਂ।
ਕਾਫੀ ਤੇ ਬਾਕੀ ਸੰਗਤ ਤੇ ਕਾਫੀ ਇੱਥੋਂ ਵੇਖਣ ਡਿਆ ਪਿਆ। ਓਏ, ਇਹਨੂੰ ਕਾਦੀਆਂ ਚੁੰਗੀ ਕਹਿੰਦੇ ਆ, ਇਹਨੂੰ ਕਾਦੀਆਂ ਕਹਿੰਦੇ ਆ। ਤੇ
ਉਹ ਕਾਦੀਆਂ ਚੁੰਗੀ ਕਹਿੰਦੇ ਆ।
ਕਹਿਣ ਨੂੰ ਜਾਣਾ ਆਪਾਂ, ਉਹਨੂੰ ਜਾਣਾ ਕਿ ਸਿੱਧਾ ਚੱਲੀਏ?
ਸਿੱਧਾ ਸਿੱਧਾ।
ਅੱਛਾ, ਸਿੱਧਾ ਚੱਲੀਏ। ਵੇਖੋ ਵੀ ਮਿੱਤਰੋ, ਸੜਕ ਦੇ ਵਿਚਕਾਰ ਆਪਾਂ ਤੁਰਨ ਡੇ ਆ ਹੈਂ। ਤੇ ਇਧਰੋਂ ਵੀ ਆਉਣ ਡੇ ਆ ਵਾਹੀਕਲ ਜੇ ਅੱਗੋਂ ਵੀ ਮੋਟਰਸਾਈਕਲ ਗੱਡੀਆਂ।
ਵੀਰ ਭਰਾ ਘਰ ਆ, ਛੇਤੀ ਛੇਤੀ ਆਓ ਬਟਾਲੇ।
ਛੇਤੀ ਆਓ ਯਾਰ ਬਟਾਲੇ ਹਨਾ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਦੂਰੋਂ ਦੂਰੋਂ Vlog ਵੇਖਣ ਡੇ ਆ, ਆਣ ਕੇ ਬਾਬੇ ਦਾ ਵਿਆਹ ਵੇਖੋ।
ਠੰਡੇ ਠੰਡੇ ਲਿਮਕੇ, ਠੰਡੀਆਂ ਠੰਡੀਆਂ ਲੱਸੀਆਂ।
ਆਹਾ, ਤੇ ਉਤੋਂ ਮੌਸਮ ਵੀ ਠੰਡਾ ਹੋਇਆ ਲਵ ਇੱਧਰ ਹੋਇਆ ਵੇ। ਤੇ
ਛੇਤੀ ਤੇ ਛੇਤੀ ਆਓ।
ਚਲੋ ਵੇਖਦੇ ਆ ਰੈਡੀ ਦੇ, ਹੁਣ ਚੱਲਦੇ ਆ ਅੱਗੇ, ਕੋ ਲੰਗਰ ਵਗੈਰਾ ਵੇਖਦੇ ਆ ਕਿੱਥੇ ਲੱਗੇ ਆ। ਲੰਗਰ ਵੀ ਛਕਣਾ, ਭੁੱਖ ਵਗੈਰਾ ਭੁੱਖ ਲੱਗੀ ਭਾਜੀ?
ਲੈ ਵੇਲਾ ਆ ਗੱਲ ਕਰ ਆ Vlog.
ਪੈਂਟਾਂ ਵੀ ਭੈਣ
ਤੇ ਲੰਗਰ ਛਕੀਏ ਅੱਗੇ ਜਾ ਕੇ। ਹਾਂ,
ਲੈਨੇ ਕੋਈ ਚਾਹ ਪਕੌੜੇ ਦਾ।
ਦੋ ਰੁਪਏ ਤੇ ਨਹੀਂ ਆ।
ਚਾਹ ਪਕੌੜੇ ਦਾ, ਚਾਹ ਪਕੌੜੇ। ਚਲੋ ਸਾਹਮਣੇ ਇੱਧਰ ਜੋਬਨ ਨੇ ਤੇ ਮੂੰਹ ਤੇ ਬੰਨ ਲਿਆ ਵਾ ਰੁਮਾਲ। ਮੁੰਡੇ ਮੁੰਡੇ ਸ਼ਹਿਰ ਵਿੱਚ ਘੁੰਮਦੇ ਕੀ ਬਦਾਨਾ ਬੰਨ ਗਏ, ਬਦਾਨਾ ਕਿ ਬਦਾਨਾ।
ਪੈਣਾ ਯਾਰ। ਆਹੋ, ਸੋਹਣਾ ਬੜਾ ਮੈਂ ਮਾਮਾ। ਬਦਾਨਾ ਖਾਣ ਵਾਲਾ।
ਇੱਥੇ ਲੱਗਾ ਛਬੀਲ ਦਾ ਲੰਗਰ, ਤੇ ਸਭ ਤੋਂ ਪਹਿਲਾਂ ਛਬੀਲ ਦਾ ਲੰਗਰ ਛਕੀਏ। ਠੀਕ ਆ ਭਾਈ, ਤੁਹਾਡੀ ਪੱਗ ਵਰਗਾ ਜਿਹਾ ਰੰਗ ਛਬੀਲ ਦਾ। ਠੀਕ ਆ। ਆ ਬਾਊ ਆ ਕਿੱਥੇ ਸੁੱਟਣਾ ਜੇ? ਇੱਥੇ ਰੱਖ ਦਈਏ। ਤੇ ਚਲੋ ਛਬੀਲ ਪੀਂਦੇ ਆ। ਉਹ ਸਾਹਮਣੇ ਆਪਾਂ ਇੱਕ ਗਲਾਸ ਫੜੀਏ। ਇੱਥੇ ਚੱਲਣ ਡਿਆ ਸੇਬਾਂ ਦਾ ਲੰਗਰ, ਤੇ ਮੇਰੇ ਹਿਸਾਬ ਨਾਲ ਇੱਥੇ ਵੀ ਆ ਸ਼ਰਧਾਈ ਆ। ਤੇ ਆਹ ਜੇ ਸੇਬਾਂ ਦਾ ਲੰਗਰ ਸਾਹਮਣੇ, ਸ਼ਾਇਦ ਸੇਬ ਮੁੱਕ ਗਏ ਆ। ਤੇ ਇੱਧਰ ਸ਼ਰਧਾਈ ਆਪਣੇ ਚੱਲਣ ਡਈ ਆ। ਮਿੰਟੋ ਮਿੰਟ ਉਹ ਭੀੜ ਕਿੰਨੀ ਹੋ ਗਈ, ਉਹ ਜੰਮਾ ਗਾਲਾਂ ਕੱਢਦਾ ਬਾਬੇ ਦੇ ਵਿਆਹ ਤੇ ਹੀ। ਤੇ ਚਲੋ ਕਿ ਖਾਲੀ ਜਗ੍ਹਾ ਤੇ ਜਾਂਦੇ ਆ, ਫੇਰ ਕਰਦੇ ਆ ਕੰਟੀਨਿਊ। ਬਹੁਤ ਹੀ ਭੀੜ ਹੋ ਗਈ ਆ ਸਾਹਮਣੇ, ਵੇਖਿਓ ਸਹੀ। ਚਲੋ ਓਏ ਆ ਗਈ ਓਏ, ਪਿੱਛੋਂ ਪੀ ਗਿਆ ਹੁਣ ਫੇਰ ਡੈ ਪਏ। ਇਹ ਕੀ ਆ? ਲਿਆ ਜੰਮਿਆ, ਲਿਆ ਲਵ ਲੈ ਆਇਆ ਵਾ। ਆ ਵੇਖ
ਹੋਈ ਆ।
ਹੁਣ ਆਪਣੇ ਕੁੜ ਹੁਣ ਆਪਣੇ ਜੂਸ ਪੀਣ ਦੀ ਵਾਰੀ ਆ ਗਈ ਆ। ਤੇ ਰਾਏ ਮੁੱਕ ਗਿਆ ਵਾ ਰਾਇਆ।
ਮੇਰਾ ਮੁੱਕ ਗਿਆ ਯਾਰ।
ਲੀਚੀ ਵਾਲਾ ਸੀ ਕਿ ਦੂਜਾ ਸੀ?
ਇਹ ਦੂਜਾ ਹੈ ਮੈਂਗੋ ਵਾਲਾ।
ਅੱਛਾ ਅੱਛਾ, ਆਪਣਾ ਲੀਚੀ ਵਾਲਾ ਵਾ। ਆਓ ਸਾਹਮਣੇ ਕੋਲਡ ਡਰਿੰਕਾਂ ਮਿਲਦੀਆਂ। ਆਪਣੇ ਕੋਲਡ ਡਰਿੰਕ ਤੇ ਅਸੀਂ ਪੀ ਲਈ ਆ, ਤੇ ਹੁਣ ਸਿੱਧਾ ਚੱਲਦੇ ਆ। ਆਂਦੇ ਕੁਰਕਰਿਆਂ ਦਾ ਲੰਗਰ ਲੱਗਾ ਵਾ ਸਾਹਮਣੇ, ਵੇਖਦੇ ਜੇ ਕੁਰਕਰੇ ਮਿਲਦੇ ਠੀਕ ਆ, ਨਹੀਂ ਤੇ ਵੈਸੇ ਤੇ ਆਪਾਂ ਜਾਣ ਹੀ ਡਏ ਆ ਸਾਹਮਣੇ। ਤੇ ਲੈ ਜੰਮਾ ਲੱਸੀ, ਜੰਮਿਆ ਲੱਸੀ ਲੈ ਆਇਆ ਵਾ। ਲਓ ਬਈ ਜੰਮਾ ਲੱਸੀ ਲੈ ਆਇਆ ਜੇ। ਚਲੋ ਬਈ ਚੱਲੀਏ ਸਾਹਮਣੇ। ਉਹ ਗੁਰੂਆ ਹਾਰਨ ਮਾਰੀ ਜਾਣ ਡੇ ਆ। ਆਓ ਸਾਹਮਣੇ ਪੰਘੂੜੇ ਵੀ ਆਪਣੇ ਨੂੰ ਵਿਖਣ ਡੈ ਪਏ ਆ। ਤੇ ਉਹ ਸਾਹਮਣੇ ਪੰਘੂੜੇ ਵੀ ਆਪਣੇ ਨੂੰ ਵਿਖਣ ਡੈ ਪਏ ਆ ਤੇ ਪੰਘੂੜਿਆਂ ਦੇ ਹੂਟਾ ਤੇ ਆਪਾਂ ਲੈਣਾ ਹੀ ਆ ਤੇ ਵੇਖਦੇ ਆ ਕਿਹੜੇ ਪੰਘੂੜੇ ਤੇ ਹੂਟਾ ਲੈਣਾ। ਸਭ ਤੋਂ ਪਹਿਲਾਂ ਉੱਥੋਂ ਤੱਕ ਪਹੁੰਚਣਾ ਪੈਣਾ ਕਿਉਂਕਿ ਉਹ ਕਾਫੀ ਦੂਰ ਆ, ਇੱਥੋਂ ਤੇ ਭਾਵੇਂ ਲਾਗੇ ਲੱਗਣ ਡਿਆ ਨਾ, ਹੈ ਕਾਫੀ ਦੂਰ ਆ। ਤੇ ਮਤਲਬ ਦੂਰ ਭੀੜ ਦੇ ਹਿਸਾਬ ਨਾਲ ਕਹਿਣ ਡਿਆ ਮੈਂ, ਭੀੜ ਬਹੁਤ ਆ ਨਾ, ਸੰਗਤ ਕਾਫੀ ਆਈ ਆ। ਤੇ ਉੱਥੇ ਕਿਤੇ ਜ਼ਿਆਦਾ ਹੀ ਹੁੰਦੀ ਆ, ਜਿੱਥੇ ਪੰਘੂੜੇ ਆ ਨਾ ਉਹ ਜਗ੍ਹਾ ਤੇ ਜ਼ਿਆਦਾ ਹੁੰਦੀ ਆ। ਆ ਕੱਲੇ ਬੇਲਪੂਰੀ ਤੇ ਹਮਲਾ ਬੋਲਤਾ ਜੋਬਨ ਨੇ। ਤੇ ਪੰਜਾਂ ਦੀ ਮਾਮਾ, ਪੰਜਾਂ ਦੀ ਕੌਣ ਦਿੰਦਾ? ਆਹੋ ਜੰਮਾ ਸਾਰੇ ਹੀ ਬੇਲਪੂਰੀ ਤੇ ਹੁਣ ਹੌਲੀ ਹੌਲੀ ਦਸਾਂ ਦੀ ਲਿਆਂਦੀ ਆ ਤੇ ਉਹਨੂੰ ਮੇਰੇ ਹਿਸਾਬ ਨਾਲ ਦੋਵਾਂ ਦੀ ਵੀ ਨਸੀਬ ਨਹੀਂ ਹੋਈ। ਤੇ ਚਲੋ ਹਰਸ਼ ਮਗਰ ਹੁਣ ਫੋਨ ਕਰਨ ਡਿਆ ਸੀ ਵੀ ਮੈਂ ਆਉਣ ਡਿਆ ਵਾਂ, ਬਾਕੀ ਕੋਈ ਨਹੀਂ, ਚਲੋ ਅੱਗੇ ਆਪਾਂ ਚੱਲਦੇ ਆਂ। ਤੇ ਪੰਘੂੜੇ ਪੰਘਾੜੇ ਪੰਘੂੜੇ ਤੇ ਵੀਰੇ ਹੋਟਲ ਲੈਣਾ ਕਿਤੇ?
ਲਵਾਂਗੇ ਵੀਰੇ।
ਹੈਂ, ਚਲੋ ਠੀਕ ਆ। ਹੁਣ ਵੀ ਆਪਾਂ ਪਹੁੰਚ ਗਏ ਆ ਆਪਣੇ ਹਸਰੀ ਦੇ ਪੁੱਲ ਤੇ, ਤੇ ਜਿੱਥੇ ਲਿਖਿਆ ਵਾ ਆਈ ਲਵ ਬਟਾਲਾ, ਉਹ ਲਿਖਿਆ ਸਾਹਮਣੇ ਆਈ ਲਵ ਬਟਾਲਾ, ਉਹ ਸਾਹਮਣੇ ਲਿਖਿਆ ਵਾ। ਇੱਧਰ ਵਿਸ਼ਾਲ ਮਾਲ ਆ ਤੇ ਆ ਆਪਣੇ ਹਸਰੀ ਦਾ ਪੁੱਲ ਆ, ਮਤਲਬ ਵੀ ਇਹ ਗੰਦੀ ਨਾਲਾ ਆ ਵਾ ਇੱਕ ਹਿਸਾਬ ਦਾ। ਤੇ ਆਪਾਂ ਇੱਥੇ ਖਲੋਤੇ ਹਰਸ਼ ਦੀ ਵੇਟ ਕਰਨ ਡੇ ਹਨਾ।
ਹਾਂ, ਚਲੀ ਬੇਟ ਆਪਾਂ ਪਹੁੰਚ ਜਾਣਾ ਬਾਬਾ।
ਤੇ ਆ ਆਪਣੇ ਸ਼ੈਰੀ ਕਲਸੀ ਹੁਣੀ ਵੀ ਇੱਥੇ ਹੀ ਆ ਤੇ ਪੀਲੀ ਪੱਗ ਬੰਨੀ ਆ।
ਸ਼ੈਰੀ ਕਲਸੀ ਇੱਥੇ ਹੀ ਆ। ਹਾਲਾਂਕਿ ਰਾਜਵੀਰ ਕਲਸੀ ਵਾਈਫ ਵੀ ਉਹਨਾਂ ਦੀ ਇੱਥੇ ਹੀ ਆ।
ਅੱਛਾ ਅੱਛਾ। ਤੇ
ਅਨੂ ਸ਼ਰਮਾ ਉਹਨਾਂ ਦੀ ਭੈਣ ਵੀ ਇੱਥੇ ਹੀ ਆ।
ਬਾਕੀ ਚਲੋ ਇੱਥੇ ਆਪਾਂ ਜੰਮਾ ਜੰਮੇ ਕੀ ਵੇਖਦਾ ਵਾ ਹੈਂ? ਅੱਛਾ, ਚਿੱਕੜ ਹੋਇਆ ਅੰਦਰ। ਬਾਕੀ ਇੱਥੇ ਫੋਟੋ ਜਸ਼ਨ ਦਾ, ਮੇਰੀ ਫੋਟੋ ਖਿੱਚੋ, ਜਸ਼ਨ ਦਾ ਫੋਟੋ ਖਿੱਚਣ ਡਿਆ ਵਾ। ਫਾਈਨਲੀ ਹਰਸ਼ ਵੀ ਆ ਗਿਆ ਆ ਤੇ ਹੁਣ ਆਪਾਂ ਸਿੱਧਾ ਜਾ ਰਹੇ ਆ ਪੰਘੂੜਿਆਂ ਵੱਲ। ਤੇ ਚਲੋ ਪੰਘੂੜਿਆਂ ਵੱਲ ਚੱਲਦੇ ਆ, ਉੱਥੇ ਵੇਖਦੇ ਆ ਕਿਸੇ ਪੰਘੂੜੇ ਤੇ ਹੂਟਾ ਲੈਣਾ ਕਿ ਨਹੀਂ ਲੈਣਾ ਆਪਾਂ। ਫਾਈਨਲੀ ਪੰਘੂੜਿਆਂ ਲਾਗੇ ਪਹੁੰਚ ਚੁੱਕੇ ਆ ਤੇ ਦੇਖਦੇ ਆ ਕਿਹੜੇ ਪੰਘੂੜੇ ਤੇ ਆਪਾਂ ਹੂਟਾ ਲੈਣਾ ਆ। ਤੇ ਇੱਧਰ ਨਿਊਟਰੀ ਤੇ ਬ੍ਰੈਡ ਲੱਗੇ ਆ ਤੇ ਜੰਮੇ ਹੋਣੀ ਸਾਰੇ ਨਿਊਟਰੀ ਬ੍ਰੈਡ ਤੇ ਹਮਲਾ ਬੋਲਤਾ ਜੰਮੇ ਹੋਣਾ। ਚਲੋ ਮੈਂ ਤੇ ਖਾਣੇ ਨਹੀਂ ਆ, ਅਸੀਂ ਸਿੱਧਾ ਜਾਂਦੇ ਆ ਪੰਘੂੜੇ ਕੇ ਤੇ ਹੂਟਾ ਲੈਣ ਲਈ। ਕਿਉਂ ਜਾਗ ਵੀਰ?
ਮਗਰਲੀ ਸਾਈਡ ਬੈਠੀ ਮੈਂ ਤਾਂ ਅੱਗੇ ਨੂੰ ਅੱਜ
ਲਓ ਵੀ ਮਿੱਤਰੋ, ਪੰਘੂੜੇ ਲਾਗੇ ਪਹੁੰਚ ਚੁੱਕੇ ਆ ਤੇ ਹੁਣ ਵੇਖਦੇ ਆ ਕਿਹੜੇ ਪੰਘੂੜੇ ਤੇ ਹੂਟਾ ਲੈਣਾ।
ਵੇਟ ਲਿਫਟਿੰਗ ਕਰਨ ਵਾਲਾ ਕੰਮ ਹੀ ਆ।
ਪਹਿਲਾਂ ਟਿਕਟ ਵੀ ਪਤਾ ਕਰਨੀ ਆ ਕਿੰਨੀ ਆ, ਠੀਕ ਆ।
ਓਏ ਉਹ ਤੇ ਲੈਨੇ ਆ, ਉਹ ਤੇ
ਉਹ ਤੇ ਓਏ ਉਹ ਨਹੀਂ ਸਹੀ ਲੱਗਦਾ ਯਾਰ, ਉਹ ਤੇ ਐਵੇਂ ਨਿਆਣਿਆਂ ਵਾਂਗੂ ਆ।
ਡਬਲ ਤੇਜ਼।
ਓਏ ਆਹ ਸਹੀ, ਉਹ ਆਹ ਦੋਵਾਂ ਚੋਂ ਇੱਕ।
ਨਿਆਣਿਆਂ ਵਾਂਗੂ ਨਹੀਂ ਆ ਫਿਰ ਉਹ।
ਹਾਂ, ਉਹ ਤੇ ਪੱਗ ਲੱਥ ਜਾਣੀ ਯਾਰ, ਉਹ ਤੇ ਭਾਜੀ ਪੱਗ ਲੱਥ ਜਾਣੀ ਆ।
ਉਹਦੇ ਵਿੱਚ ਝੂਟਾ ਝੂਟਾ ਲੈ ਕੇ ਵੇ।
ਆਪਾਂ ਇੱਥੇ ਲੈਣੇ ਜਾਂ ਤੇ ਛਿੱਪ ਤੇ ਤੇ ਜਾਂ ਇੱਥੇ,
ਸਾਲਾ ਏਦਾਂ ਜਾਂਦੇ।
ਆਜੋ ਸ਼ਿਪ ਤੇ, ਆਜੋ ਸ਼ਿਪ।
ਉਹ ਨਹੀਂ ਸਹੀ।
ਛਿੱਪਦੇ ਇੱਥੇ ਗੱਲ ਲਾ ਛਿੱਪਦੇ।
ਇੱਥੇ ਬਸ ਹੁਣ ਮੈਂ ਤੇ ਲਵ ਤੇ ਜੋਬਨ ਰਹਿ ਗਏ ਆ, ਬਾਕੀ ਰਾਇਆ, ਜੰਮਾ, ਜਸ਼ਨ, ਹਰਸ਼ ਇਹ ਸਾਰੇ ਆ ਪੰਘੂੜੇ ਤੇ ਹੂਟਾ ਲੈਣ ਲੱਗੇ ਆਂਦੇ, ਨਾ ਉੱਤੇ ਲੈਣਾ ਨਾ ਉੱਧਰ, ਇਹ ਬਸ ਇੱਥੇ ਹੂਟਾ ਲੈਣ ਲੱਗੇ ਆ। ਤੇ ਅਸੀਂ ਨਹੀਂ ਇੱਥੇ ਲੈਣਾ ਕਿਉਂਕਿ ਡਰ ਵੀ ਕਿਸੇ ਚੀਜ਼ ਦਾ ਨਾ ਹੁੰਦਾ ਆ। ਤੇ ਇਹ ਵੇਖਦੇ ਆ, ਮੈਂ ਇੱਕ ਅੱਧਾ ਗੇੜਾ ਵੇਖ ਲਈਏ ਕਿੱਦਾਂ ਕੱਢਦੇ ਆ, ਉਹ ਹਿਸਾਬ ਨਾਲ ਫਿਰ ਅਸੀਂ ਹੂਟਾ ਲੈਣਾ ਕਿ ਨਹੀਂ ਲੈਣਾ ਇਹ ਵੇਖਦੇ ਆ। ਤੇ ਚਲੋ ਵੇਖਦੇ ਆ ਜੀ ਪਹਿਲਾ ਗੇੜਾ ਇਹ ਕਿੱਦਾਂ ਕੱਢਦੇ ਆ ਉਹ ਹਿਸਾਬ ਨਾਲ।
ਪੰਘੂੜਾ ਆਪਣੀ ਪੂਰੀ ਸਪੀਡ ਤੇ ਆ ਗਿਆ ਵਾ ਤੇ ਮੈਨੂੰ ਤੇ ਇਹਨਾਂ ਦੇ ਮੂੰਹ ਵੇਖੋ ਇੱਧਰ, ਇੱਕ ਇੱਕ ਜਾਣੇ ਦਾ ਮੂੰਹ ਵੇਖੋ ਕਿਵੇਂ ਦੇ ਮੂੰਹ ਬਣੇ, ਮਤਲਬ ਵੀ ਇਹਨਾਂ ਦੇ ਡਰਨ ਡਏ ਆ ਸਾਰੇ। ਉਹ ਜਾ ਭਰਾ, ਮੈਂ ਨਹੀਂ ਝੂਟਾ ਲੈਣਾ। ਆਹੋ, ਤੇ ਇਹਨਾਂ ਦੇ ਮੂੰਹ ਵੇਖੋ ਕਿੱਦਾਂ ਦੇ ਬਣੇ ਆ। ਹੈਂ, ਮੈਂ ਨਹੀਂ ਗੁਰੂਆ, ਉਹਦੇ ਕਈ ਤਾਂ ਰੋਣ ਹੀ ਡੈ ਪਏ ਵਿੱਚ। ਜਾ ਭਰਾ। ਉਹ ਜੋਬਨ, ਉਹ ਉਹ ਜੋਬਨਾ, ਗੱਲ ਸੁਣ ਇੱਧਰ। ਅਸੀਂ ਇੱਥੇ ਨਾ ਹੋਟਲ ਆਈਆ ਹੈਂ ਹੈਂ ਲਵ, ਚਲੋ ਚਲੋ।
ਆਜੋ ਆਜੋ।
ਮੇਰਾ ਤਾਂ ਇੱਥੇ ਹੋਟਲ ਆਈ ਆ। ਆ ਟਿਕਟ ਪੁੱਛ ਕੇ ਆ ਮਾੜੀ ਭਾ ਨੂੰ।
ਇਹ ਵੀਕ ਹੋਣੀ ਆ।
ਵੀਹ ਹੋਣੀ ਆ ਇੱਥੋਂ, ਉਹ ਉੱਥੋਂ ਘੁੰਮ ਕੇ ਆਪਾਂ ਐ ਨੂੰ ਆ ਜਾਣਾ ਵਾ। ਹਰਸ਼ ਹੁਣੀ ਹਰਸ਼ ਹੁਣੀ ਤੇ ਉੱਥੇ ਹੋਟਲ ਲੈਣ ਡੇ ਆ ਤੇ ਇੱਧਰ ਜੋਬਨ ਬੇਲਪੂਰੀ ਤੇ ਸਿੱਧਾ ਹਮਲਾ ਬੋਲਣ ਡਿਆ ਫੇਰ, ਤੇ ਲਵ ਬੇਲਪੂਰੀ ਖਾ ਕੇ ਹਟਿਆ ਵਾ ਤੇ ਇੱਧਰ ਮੈਂ ਤੇ ਆਪਣੇ ਹੌਟ ਡੌਗ ਲੈ ਲਿਆ ਵਾ। ਤੇ ਚਲੋ ਇਹ ਖਾਂਦੇ ਆ ਤੇ ਉਹਨਾਂ ਨੂੰ ਹੋਟਲ ਲੈ ਲੈਣ ਦੋ ਉੱਥੇ ਜਿੱਥੇ ਲੈਣ ਡੇ। ਲਓ ਵੀ ਮਿੱਤਰੋ, ਜਸ਼ਨ ਹੋਣਾ ਦੀ ਵਾੜੀ ਤੇ ਆ ਗਈ ਆ। ਆਓ ਜਸ਼ਨ ਬਹਿ ਗਿਆ ਵਾ ਤੇ ਨਾਲ ਆ ਜੰਮਾ ਤੇ ਬਾਕੀ ਰਾਏ ਹੋਣੀ ਵੀ ਉੱਥੇ ਹੀ ਕਿਤੇ ਹੋਣੇ ਆ। ਬਾਕੀ ਇਹਨਾਂ ਦੀ ਵਾੜੀ ਆ ਚੁੱਕੀ ਆ। ਹੁਣ ਵੇਖੋ ਇਹਨਾਂ ਦੇ ਰੰਗ ਉੱਡਦੇ ਕਿ ਨਹੀਂ ਉੱਡਦੇ। ਲਓ ਵੀ ਇਹਨਾਂ ਦਾ ਪੰਘੂੜਾ ਘੁੰਮ ਗਿਆ ਆ ਤੇ ਆਹ ਰਾਏ ਹੋਣੀ, ਉਹ ਹਰਸ਼ ਹੋਣੀ ਸਾਰੇ ਪਿੱਛੇ, ਤੇ ਉਹਨਾਂ ਦੇ ਤਾਂ ਰੰਗ ਹੀ ਕਈਆਂ ਦੇ ਉੱਡ ਗਏ ਜੇ। ਉਹ ਵੇਖੋ, ਲੈ ਵੀ ਭਾਵੇਂ ਪੰਘੂੜੇ ਤੋਂ ਛਾਲ ਨਾ ਕੋਈ ਮਾਰ ਦੇਵੇ, ਇਦਾਂ ਦਾ ਹਾਲ ਬਣਿਆ ਪਿਆ ਇਹਨਾਂ ਦਾ। ਬਾਕੀ ਸੰਗਤ ਵੇਖੋ ਚਾਰੇ ਬੰਨੇ ਬਹੁਤ ਹੀ ਸੰਗਤ ਆ ਦੂਰ ਦੂਰ ਤੱਕ। ਆਉਣ ਨੂੰ ਜਾਂਦੇ ਆ ਹੁਣ ਆਪਾਂ, ਇਹਨਾਂ ਨੂੰ ਹੋਟਲ ਲੈ ਹੀ ਲੈਣ ਦੇ ਤੇ ਹਰਸ਼ ਇਹਨਾਂ ਦੀ ਇੰਟਰਵਿਊ ਲਵਾਂਗੇ। ਇਹਨਾਂ ਨੂੰ ਮੈਂ ਕਿਹਾ ਕਰ ਲੈਣ ਤੇ ਬਾਅਦ 'ਚ ਇਹਨਾਂ ਦੀ ਇੰਟਰਵਿਊ ਲੈਣੇ ਆ, ਭਲਾ ਕੀ ਕਹਿੰਦੇ ਆ। ਹੁਣ ਰਾਏ ਹੁਣੀ ਪਤਾ ਨਹੀਂ ਕਿੱਧਰ ਚਲ ਗਏ ਆ, ਸਾਨੂੰ ਤਾਂ ਕੁਝ ਨਹੀਂ ਪਤਾ ਲੱਗਣ ਡਿਆ। ਹਾਂ ਜੋਬਣਾ, ਕਿੱਧਰ ਚਲ ਗਏ?
ਮੈਂ ਮੈਂ ਗਵਾ ਗਿਆ।
ਆ ਗਵਾਚ ਗਿਆ ਜੋਬਨ, ਜੋਬਨ ਨੂੰ ਲੈ ਗਿਆ ਤੇ ਮੈਂ ਹੁਣ ਅਸੀਂ ਦੋਵੇਂ ਗਵਾਚ ਗਏ ਆ, ਕੋਈ ਪਤਾ ਲੱਗਣ ਨਹੀਂ ਡਿਆ ਕਿੱਧਰ। ਆਓ ਵੀ ਆ ਗਏ, ਇਹ ਲੱਗਦਾ ਹਲਕੇ ਹੋਣ ਗਏ ਇਹ।
ਲੱਗਣ ਡਿਆ ਮੈਨੂੰ ਵੀ।
ਆ ਛੱਪੜ ਲੱਗਾ ਪਿਆ ਇੱਥੇ ਵੀ ਮਿੱਤਰੋ, ਤੇ ਐਂ ਦੀ ਤਾਂ ਨਹੀਂ ਆਪਣੇ ਕੋਲ ਜਾਇਆ ਜਾਣਾ, ਐਂ ਦੀ ਛੋਟੀ ਜਿਹੀ ਜਗ੍ਹਾ ਥਾਣੀ ਜਾਂਦੇ ਆ ਅਰਮਾਨ ਨਾਲ। ਉਹ ਸਾਹਮਣੇ ਛੱਪੜ ਹੀ ਲੱਗਾ ਇੱਕ ਹਿਸਾਬ ਦਾ। ਆਓ ਆਹ ਗਲੀ ਵੇਖ ਓਏ, ਆਹ ਗਲੀ ਦਾ ਤਾਂ ਪੂਰਾ ਹਾਲ ਹੀ ਬੇਹਾਲ ਹੋਇਆ, ਪਾਣੀ ਲੱਗਦਾ ਡੁੱਲ ਗਿਆ। ਆਹ ਤੇ ਬਹੁਤ ਵਧੀਆ ਫੁੱਲਾਂ ਵਾਲੀ ਦੁਕਾਨ ਆ। ਹੈਂ ਜੋ ਆਪਣਾ ਫੁੱਲ ਫੁੱਲ ਖਰੀਦਣਾ, ਆਹ ਦੁਕਾਨ ਲੱਗੀ ਆ। ਆ ਪੰਘੂੜੇ ਦੂਸਰੀ ਸਾਈਡ ਲੱਗੇ ਆ ਬਟਾਲੇ ਦੇ, ਮਤਲਬ ਵੀ ਆਪਾਂ ਜੈਂ ਦੀ ਸਵੇਰੇ ਸਵੇਰੇ ਬੱਸਾਂ ਜਾਂਦੀਆਂ ਨਾ, ਆਪਣੇ ਚੌਂਕ ਆ ਇੱਧਰ ਤੇ ਇੱਧਰ ਲੱਗੇ ਆ ਬੇੜੀ ਵਾਲਾ ਇੱਥੇ ਲੱਗਾ ਵਾ, ਸਾਹਮਣੇ ਦੂਸਰਾ ਗੋਲ ਵਾਲਾ ਉਹ ਲੱਗਾ ਵਾ। ਪੰਘੂੜੇ ਤੇ ਇੱਧਰ ਵੀ ਲੱਗੇ ਆ, ਪਰ ਇੱਧਰ ਉਹਨੇ ਖਾਸ ਨਹੀਂ ਲੱਗੇ ਜਿੱਦਾਂ ਵੀ ਪਿੱਛੇ ਆਪਾਂ ਵੇਖ ਕੇ ਆਏ ਆ। ਬਾਕੀ ਯਾਰ ਇੱਥੋਂ ਤੇ ਭੀੜ ਚੋਂ ਨਾ ਮੈਂ ਤੇ ਮਸਾਂ ਹੀ ਲੰਘਿਆ। ਹਰਸ਼ ਹੁਣੀ ਤੇ ਇੱਥੇ ਖਲੋਤੇ ਆ, ਬਾਕੀਆਂ ਦਾ ਕੁਝ ਨਹੀਂ ਪਤਾ ਲੱਗਣ ਡਿਆ ਕਿੱਥੇ ਉਹ। ਮੈਂ ਤੇ ਮਸਾਂ ਹੀ ਨਿਕਲਿਆ, ਤੁਹਾਨੂੰ ਮੈਂ ਦੱਸਾਂ ਇੱਥੋਂ।
ਤੇ ਉਹਨਾਂ ਨੂੰ ਲੱਭੀ ਆ। ਮੇਰੇ ਦੇ ਫੋਨ 'ਚ ਬੈਲੈਂਸ ਵੀ ਮੁੱਕ ਗਿਆ ਵਾ, ਪਤਾ ਨਹੀਂ ਕਿੱਦਾਂ ਮੁੱਕ ਗਿਆ ਜੇ। ਤੇ ਚਲੋ ਕੋਈ ਨਹੀਂ, ਵੇਖਦੇ ਆ ਹੁਣ, ਲੱਭਦੇ ਆ ਕਿੱਥੇ ਕੁ ਜੀ ਆ ਉਹ। ਲੱਭੇ ਤੇ ਹੈ ਨਹੀਂ ਹਜੇ ਤੱਕ, ਜੰਮੇ ਹੋਣੀ ਤੇ ਇੱਥੇ ਖਲੋਤੇ ਆ। ਜੋਬਨ ਰਹਿ ਗਿਆ, ਰਾਇਆ ਰਹਿ ਗਿਆ ਵਾ। ਲਓ ਵੀ ਹੁਣੇ ਜਸ਼ਨ ਨੇ ਪਤਾ ਕੀਤਾ ਆ ਵੀ ਰਾਜੇ ਹੁਣੀ ਅੱਗੇ ਆ ਤੇ ਰਾਇਆ ਤੇ ਆਪਣੇ ਜੋਬਨ ਵੀ ਅੱਗੇ ਹੀ ਆ। ਕਿੱਥੇ ਅੱਗੇ? ਹੈਂ, ਅੱਗੇ ਸੜਕ ਤੇ ਕੋਈ ਖਾਲੀ ਜਗ੍ਹਾ ਵਾ? ਚਲੋ ਅੱਗੇ ਚੱਲਦੇ ਆ, ਖਾਲੀ ਜਗ੍ਹਾ ਤੇ ਕਹਿਣ ਡੇ ਉੱਥੇ ਜੋਬਨ ਤੇ ਰਾਇਆ ਉੱਥੇ ਹੀ ਆ। ਤੇ ਇੱਥੇ ਯਾਰ ਬਹੁਤ ਇੱਕ ਤੇ ਚਿੱਕੜ ਬੜਾ ਹੋ ਗਿਆ ਮੀਂਹ ਦੀ ਵਜ੍ਹਾ ਨਾਲ, ਤੇ ਉਤੋਂ ਰਸ਼ ਵੇਖੋ ਕਿੱਦਾਂ ਜੇ। ਹੈਂ, ਇੰਨੀ ਕੁ ਜ਼ਿਆਦੀ ਆ ਨਾ, ਤੁਹਾਨੂੰ ਮੈਂ ਦੱਸਾਂ ਸੰਗਤ, ਕੁਝ ਕਿਹਾ ਵੀ ਨਹੀਂ ਜਾ ਸਕਦਾ। ਅੱਜ ਤੱਕ ਇਹ ਪੰਘੂੜੇ ਤੇ ਝੂਟਾ ਵੀ ਨਹੀਂ ਲਿਆ। ਚਲੋ ਵੇਖਦੇ ਆ ਹੁਣ, ਐ ਨੂੰ ਜਾਂਦੇ ਕਿ ਉਹ ਨਹੀਂ। ਅਸੀਂ ਤੁਹਾਨੂੰ ਪਿੱਛੇ ਲੱਭਣ ਡੇ ਆ ਤੇ ਤੁਸੀਂ ਇਕੱਲੇ ਇਕੱਲੇ ਗੋਲ ਗੱਪੇ ਖਾਣ ਡੇ ਜੇ।
ਯਾਰ ਗੋਲ ਗੱਪੇ ਤੁਹਾਨੂੰ ਤੁਹਾਨੂੰ ਡੀਕਣ ਨੇ ਉਦਾਂ ਵੀ ਨਹੀਂ ਨਾ ਖਲੋ ਸਕਦੇ।
ਆਹੋ, ਤੁਸੀਂ ਹੁਣ ਇਕੱਲੇ ਇਕੱਲੇ ਗੋਲ ਗੱਪੇ ਖਾਣ ਡੇ ਭਾਗ। ਹੈਂ, ਉਹੀ ਉਹ ਆ ਕਿਹੜੀ ਆ ਵਾ, ਕੱਲਾ ਕੱਲਾ ਗੋਲ ਗੱਪੇ, ਅਸੀਂ ਤੁਹਾਨੂੰ ਪਿੱਛੇ ਲੱਭਦੇ ਰਹਿ ਗਏ ਆ।
ਕੋਈ ਨਹੀਂ, ਬਹਿ ਯਾਰ।
ਹਾਂਜੀ, ਆਹ ਭਾਗ ਆਣ ਕੇ ਤੇ ਗੋਲ ਗੱਪੇ ਖਾਣ ਡੇ ਆ ਤੇ ਗੋਲ ਗੱਪੇ
ਮਿੱਠੀ ਕੇ ਤਿੱਖੀ?
ਹੈਂ ਨਹੀਂ ਨਹੀਂ, ਮਿਕਸ ਕੰਮ ਪੂਰਾ ਆਪਣੇ ਨੂੰ ਚਾਹੀਦਾ ਵਾ।
ਦੋਵੇਂ ਫਲੇਵਰ ਕੇ ਇੱਕ ਹੀ?
ਤੇ ਆਓ ਬਈਏ, ਇਹ ਕੁਰਸੀ ਥੋੜੀ ਗੰਦੀ ਆ, ਚਲੋ ਕੋਈ ਨਹੀਂ, ਬਹਿ ਹੀ ਜਾਂਦੇ ਆ। ਲੈ ਜੰਮਿਆ ਕਰ ਐਸ਼, ਸਿੱਧੀ ਰੱਖੀ ਸਿੱਧੀ। ਤੇ ਉਹ ਸਾਹਮਣੇ ਲਾਦੇ ਸੈਂਟ ਮਿਲਣ ਡੇ ਆ ਤੇ ਇੱਧਰ ਫੋਨਾਂ ਦੇ ਕਵਰ। ਥੋੜਾ ਜਿਹਾ ਰੈਸਟ ਕਰੀਏ ਇੱਥੇ ਬਹਿ ਕੇ, ਗੋਲ ਗੱਪੇ ਖਾਈਏ ਤੇ ਰੈਸਟ ਕਰੀਏ ਇੱਕ ਹਿਸਾਬ ਦੀ। ਜਸ਼ਨ ਹੋਣੀ ਤੇ ਆਏ ਨਹੀਂ, ਜਸ਼ਨ ਹੋਣੀ ਕਿੱਥੇ ਰਹਿ ਗਏ ਓਏ? ਉਹ ਸਾਹਮਣੇ ਸੀ ਮੇਰੇ ਨਾਲ ਹੀ।
ਹਾਂ ਲੱਗਾ ਕਿਵੇਂ ਆ?
ਉਹ ਜੰਮਿਆ ਤੈਨੂੰ ਨਾ ਕਹਿ ਗਿਆ ਈ ਉਹ। ਚੱਲ ਠੀਕ ਆ, ਆਂਦਾ ਚੱਲਦਾ ਇਹਨਾਂ ਕਾ ਭਾ।
ਮੇਰੀ ਫੋਟੋ ਫੜ ਕੇ ਨਾ ਕੀ ਆਖਿਆ?
ਗੋਲ ਗੱਪੇ ਇਹਦੇ ਲਾਦੇ ਪੈਂਚਰ ਆ ਮੈਨੂੰ ਲੱਗਦਾ, ਸਾਰੇ ਤੇ ਚਾਉਣ ਡੇ ਆ ਯਾਰ।
ਕੀ ਹੋਇਆ ਵਾ?
ਉਹ ਰਾਜਿਆ, ਗੋਲ ਗੱਪੇ ਇਹਦੇ ਪੈਂਚਰ ਆ ਯਾਰ, ਸਾਰੇ ਚਾਉਣ ਡੇ ਹਨਾ।
ਪੈਂਚਰ ਆ। ਸਾਨੂੰ ਤੇ ਲਾਤਾ ਨਾ ਪੈਂਚਰ।
ਸਾਨੂੰ ਤੇ ਲਾ ਗਿਆ ਪੈਂਚਰ।
ਸਾਲਾ ਰੁਪਈਏ ਵੀਹਾਂ ਦੇ ਪੰਜ ਦੇਣ ਡਿਆ।
ਵੀਹਾਂ ਦੇ ਪੰਜ ਦੇਣ ਡਿਆ ਯਾਰ ਗੋਲ ਗੱਪੇ। ਤੂੰ ਭਾ ਉਹ ਵੀ ਪੈਂਚਰ ਗੋਲ ਗੱਪੇ ਤੇਰੇ। ਉਹ ਤੇ ਮੌਸਮ ਬਹੁਤ ਵਧੀਆ ਹੋ ਗਿਆ ਹੈ ਮਿੱਤਰੋ, ਵੀ ਆਪਣੇ ਬੱਦਲ ਹੋ ਗਿਆ ਵਾ, ਧੁੱਪ ਹਟ ਹੀ ਗਈ ਆ। ਤੇ ਇਹ ਕਵਰ ਲੈਣ ਡੈ ਪਏ ਹੁਣ, ਤੇ ਚਲੋ ਵੇਖਦੇ ਆ ਕਵਰ ਲੈ ਕੇ। ਤੇ ਆਪਣੇ ਟਾਈਮ ਹਜੇ ਹੋ ਗਿਆ ਜੇ, ਟਾਈਮ ਆਪਣੇ ਹੋਇਆ ਜੇ ਸਾਢੇ ਤਿੰਨ, ਤੇ ਘਰ ਆਪਾਂ ਜਾਣਾ ਹਜੇ ਪੰਜ ਛੇ ਵਜੇ ਜਾਣਾ ਵਾ। ਤੇ ਵੇਖਦੇ ਉਹਨਾਂ ਟਾਈਮ ਆਪਾਂ ਕਰਨਾ ਵੀ ਕੀ ਆ। ਤੇ ਹਾਂ ਜੋਬਣਾ, ਨਹੀਂ ਲੱਭਾ ਕੋਈ ਵੀ? ਆਹ ਸੈਂਟ ਲੈ। ਉਹ ਜਾਗ, ਉਹ ਜਾਗ ਇੱਧਰ ਮੈਨੂੰ ਪਾ ਦੇ
ਲੈ ਸੁੰਘ ਕੇ ਵੇ ਭਰਾ ਤੂੰ।
ਭਾ, ਇਹ ਤੇ ਬਹੁਤ ਵਧੀਆ ਸੈਂਟ ਆ, ਮੈਨੂੰ ਪਾ ਕੇ ਦਿਓ। ਹਾਂ
ਹੈਂ, ਚਾਹੀਦਾ ਵਾ।
ਭਾਜੀ, ਮੈਨੂੰ ਵੀ ਸੈਂਟ ਪਾ ਕੇ ਦਿਓ।
ਲਓ ਗਾਇਸ ਮਿੱਤਰੋ, ਅੱਜ ਨੇ ਵਿਖਾਇਆ ਨਹੀਂ Vlog 'ਚ ਸਾਨੂੰ।
ਇੱਧਰ ਵੀ ਸੈਂਟ ਮਿਲਣ ਡੇ ਆ ਆਪਣੇ, ਵੱਡੇ ਤੋਂ ਵੱਡੇ, ਖਾਸ ਤੋਂ ਖਾਸ ਸੈਂਟ। ਇੱਧਰ ਆਪਣੇ ਸਪਰੇਅ ਵਾਲੇ ਤੇ ਇਹ ਦੂਸਰੇ ਲਿਕਵਿਡ ਵਾਲੇ। ਚਲੋ ਦੇਖਦੇ ਆ। ਉਹ ਕੀ ਕਹਿ ਗਿਆ ਵਾ? ਉਹ ਕੀ ਹੋ ਗਿਆ?
ਓਏ ਓਏ,
ਤੇ ਚਲੋ ਫਿਰ ਕੋਈ ਨਹੀਂ, ਆਪਾਂ ਚੱਲਦੇ ਇੱਧਰ ਉੱਧਰ।
ਵੇਖਣ ਡਿਆ ਵੇ ਜੋਬਨ, ਵੇਖਣ ਡਿਆ ਵੇ। ਲੋਕਰ
ਅੱਛਾ ਵੀਰ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ, ਉਹ ਭਾ ਨੂੰ ਟੈਟੂ ਪਾਉਣ ਲਈ ਕੋਈ ਜਗ੍ਹਾ ਨਹੀਂ ਮਿਲੀ।
ਹਾਂਜੀ।
ਉਹ ਕੋ ਟੈਟੂ ਕਿੱਥੇ ਵਾਇਆ ਜੇ?
ਆਹੋ, ਨਹੀਂ ਮਿਲੀ ਹੋਣੀ ਜਗ੍ਹਾ ਪੈਰ ਤੇ ਵਾਲਿਆ।
ਹੈਂ, ਪੈਰ ਤੇ ਟੈਟੂ ਵਾ ਲਿਆ ਵਾ ਹੈ ਜੰਮਿਆ।
ਜਾਣ।
ਜੋਬਨ ਆਪਣਾ ਆ ਗਿਆ ਵਾ ਸਟੱਫ ਟੋਏ ਦੀ ਦੁਕਾਨ ਤੇ, ਜਿੱਥੇ ਵੀ ਆਪਣੇ ਟੈਡੀ ਬੀਅਰ ਸਾਰਾ ਕੱਖ ਮਿਲਦਾ। ਹਾਂ ਰਾਜਾ, ਤੇ ਕੀ ਲੈਣ ਲੱਗੇ?
ਪਾਂਡਾ।
ਪਾਂਡਾ ਲੈਣ ਲੱਗੇ ਜੇ?
ਲੈਣ ਲੱਗੇ।
ਤੇ ਕੌਣ ਪਾਂਡਾ ਕੌਣ?
ਆਂਡਾ ਹੀ ਨਾ ਲੈ ਲੈ।
ਅੱਛਾ ਅੱਛਾ, ਆਂਡਾ ਆਂਡਾ ਮਾਮਾ ਹੈ ਵਾ। ਇਹ ਜੋਬਨ ਪਾਂਡਾ ਲੈਣ ਲੱਗਾ? ਅੱਛਾ ਅੱਛਾ, ਕੋਮਲ ਲਈ ਲੈਣ ਲੱਗਾ। ਲਵ ਪਾਂਡਾ। ਇਹ ਤੇ ਬਾਊ ਬਹੁਤ ਸੋਹਣੇ ਸੋਹਣੇ ਇੱਥੇ ਰੱਖੇ ਜੇ। ਉਹ ਖਰਗੋਸ਼ ਕਿੱਡਾ ਘੈਂਟ ਈ ਓਏ। ਇੱਥੇ ਤਾਂ ਪੂਰਾ ਮੇਲਾ ਲਾਇਆ। ਉਹ ਸੱਪ ਵੀ ਆ ਈ ਓਏ ਰਾਜੇ। ਆਓ ਵੇਖ, ਨਾ ਕਰੋ ਭਾਜੀ, ਕੀ ਹੋ ਗਿਆ ਵਾ?
ਅੱਜ ਕੱਲ੍ਹ ਲੈਣਾ ਜੀ ਅੱਜ ਕੱਲ੍ਹ।
ਮੈਂ ਕਿਹਾ ਸੱਪ ਵੀ ਆ ਜੇ।
ਉਹ ਯਾਰ ਦੱਸ ਉਧਰ ਲੈਣਾ ਵਾ।
ਆ ਇੱਥੇ ਲੱਗਾ ਆਈਸਕ੍ਰੀਮ ਦਾ ਲੰਗਰ ਤੇ ਵੇਖੋ ਵੀ ਜਸ਼ਨ, ਰਾਇਆ ਤੇ ਜੋਬਨ ਚਲ ਗਏ ਆ ਤੇ ਹੁਣ ਵੇਖਦੇ ਇਹਨਾਂ ਨੂੰ ਮਿਲਦਾ ਕਿ ਨਹੀਂ। ਉਹ ਸ਼ਾਬਾ ਚੁੱਕ ਕੇ ਐਦਾਂ ਗੱਲ ਬੰਨੀ ਆ। ਹਰਸ਼, ਆਈਸਕ੍ਰੀਮ ਭਾਈ ਕੜਾਹ ਖਾਣ ਡੇ ਜੇ। ਚਲੋ ਆਓ। ਉਹ ਜੰਮਾ ਲੈ, ਜੰਮਾ ਪਾਸ ਹੋ ਗਿਆ ਈ ਓਏ। ਲਓ ਵੀ ਜੋਬਨ ਹੱਥ 'ਚ ਹੀ ਆਈਸਕ੍ਰੀਮ ਲੈ ਆਇਆ ਸੀ, ਇਹਨੂੰ ਡੂਨੇ 'ਚ ਮਿਲੀ ਨੀ। ਫਾਈਨਲੀ ਗਾਇਸ, ਆਪਣੇ ਨੂੰ ਵੀ ਮਿਲ ਚੁੱਕੀ ਆ ਤੇ ਰਾਏ ਨੂੰ ਵੀ ਮਿਲ ਗਈ ਆ। ਉਹ ਰਾਏ ਮਿਲ ਗਈ ਆ ਨਾ?
ਆਹੋ।
ਚੱਲੀਏ ਹੁਣ ਅੱਗੇ। ਤੇ ਮੈਨੂੰ ਮਿਲ ਗਈ ਆ, ਹੁਣ ਅੱਗੇ ਚੱਲੀਏ ਮਿੰਟੋ ਮਿੰਟ, ਅੱਗੇ ਬੜਾ ਟਾਈਮ ਹੋ ਗਿਆ ਵਾ। ਆ ਮਿੱਤਰੋ, ਜਿਹੜੇ ਆਪਾਂ ਬੰਨੇ ਵੱਲ ਗਏ ਆ ਨਾ, ਇੱਧਰ ਤੇ ਸਾਰੇ ਬੰਨੇ ਨਾ ਲੰਗਰ ਹੀ ਲੱਗੇ ਆ। ਤੇ ਆਓ ਸਾਹਮਣੇ ਵੇਖੋ, ਇਹ ਬਹੁਤ ਹੀ ਵਧੀਆ ਇੱਥੇ ਬਣਾਇਆ ਗਿਆ ਸੀ। ਤੇ ਹੁਣ ਆਪਾਂ ਜਾਣੇ ਕਹਿਣ ਨੂੰ ਚੱਲੇ ਰਹੇ ਆਪਾਂ ਹੁਣ।
ਆਪਾਂ ਹੁਣ ਚੱਲੇ ਪੁਲਿਸ ਲਾਈਨ ਥਾਂ ਦੀ ਹਸਰੀ ਥਾਂ ਦੀ ਫੇਰ ਬੈਕ।
ਅੱਛਾ, ਫੇਰ ਬੈਕ ਚੱਲੇ ਹੁਣ ਆਪਾਂ। ਤੇ ਘਰੇ ਤਾਂ ਨਹੀਂ ਹੁਣੇ ਜਾਣਾ ਵੈਸੇ, ਐ ਨੂੰ ਬੈਕ ਚੱਲੇ ਆ ਯਾਰ। ਮਾੜਾ ਜਿਹਾ ਅੱਗੇ ਹੋ ਜਾਈਏ। ਚਲੋ ਧੱਕਾ ਧੁੱਕਾ ਮਾਰ ਕੇ ਅੱਗੇ ਹੋ ਜੀਦਾ ਵਾ। ਲੈ ਕਿਉਂ ਬੁਲਟ ਦਾ ਕਰਤਾ ਕਿ ਨਹੀਂ ਕੰਮ? ਚਲੋ ਅਸੀਂ ਅੱਗੇ ਜਾਂਦੇ ਆ ਤੇ ਅੱਗੇ ਵੇਖਦੇ ਆ ਕੋਈ ਸਪੈਸ਼ਲ ਚੀਜ਼ ਲੱਭਦੀ ਆ, ਉੱਥੇ ਬਣਾਉਂਦੇ ਆ। ਆ ਬਈ ਦਾਲ ਤੇ ਚੌਲ ਦੀ ਗੈਂਗ, ਹਰਸ਼, ਜੰਮਾ, ਜੋਬਨ, ਰਾਇਆ ਤੇ ਜਸ਼ਨ ਨੇ ਨਹੀਂ, ਹੋਰ ਕੋਈ ਨਹੀਂ ਆ। ਇਹ ਦਾਲ ਚੌਲ ਦੀ ਗੈਂਗ ਆ। ਲਓ ਵੀ ਮਿੱਤਰੋ, ਘੁੰਮ ਫਿਰ ਕੇ ਫੇਰ ਆਪਾਂ ਆ ਚੁੱਕੇ ਆ ਹਸਰੀ ਵਾਲੇ ਪੁੱਲ ਤੇ। ਤੇ ਹਾਂ ਰਾਜਾ ਇੱਧਰ ਉਹ ਰਹੇ, ਘੁੰਮ ਫਿਰ ਕੇ ਫੇਰ ਹਸਰੀ ਵਾਲੇ ਪੁੱਲ ਤੇ ਆ ਗਏ ਆ।
ਪੁਲ ਤੇ ਆ ਗਏ ਆ, ਪੁਲ ਤੋਂ ਆਪਾਂ ਜਾਣਾ ਆਰ ਆਰ ਬਾਬਾ ਸਿੱਧਾ ਖਾਨ ਸਾਹਿਬ ਵੱਲ।
ਤੇ ਅੱਛਾ, ਠੀਕ ਠੀਕ ਆ।
ਹਾਂ।
ਤੇ ਹਰਸ਼, ਤੂੰ ਘਰੇ ਚੱਲਾ ਵਾ?
ਵੇਨੇ ਆ ਜਿਹੜੀਆਂ ਤੁਸੀਂ ਲਾਂਤਾਂ ਪਾਤੀਆਂ, ਹੁਣ ਇੱਥੇ ਰਹਿਣਾ ਪੈਣਾ।
ਭਾਈ ਤੁਹਾਨੂੰ ਇੱਥੇ ਰਹਿਣਾ ਪੈਣਾ ਵਾ। ਆਓ ਜਹਾਜ਼ ਆਂਦੇ ਹੀ ਜਾਣਾ ਵਾ। ਆਹ ਗੰਦੇ ਪਾਣੀ ਵਾਲਾ ਆਪਣੇ ਮਗਰ ਉਹ ਵਾ, ਕੀ ਆਂਦੇ, ਹਸਰੀ ਦਾ ਪੁੱਲ ਆ। ਚਲੋ ਦੇਖਦੇ ਆ ਜਾਣਾ ਕਿੱਥੇ ਆਪਾਂ। ਚੱਲੀਏ ਆਪਾਂ ਹੁਣ ਚਾਹ ਸੂਟਾ ਬਾਰ ਇੱਥੇ ਆਂਦੇ ਹੈ ਵਾ, ਉਧਰ ਚਾਹ ਚੂ ਮਿਲਦੀ ਆ ਸ਼ਾਇਦ, ਉਧਰ ਜਾਂਦੇ ਆ।
ਕੁੜੀ ਕਿਤੇ ਨਾ ਤੁਸੀਂ ਵਾਲਾ
ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਜੀ ਜੀਰਾ ਪਾਰਕ ਤੇ ਉੱਥੋਂ ਆਪਾਂ ਹੋਏ ਆ।
ਕੈਮਰਾ ਕੇ ਕਬੂਲ ਚ ਇੱਥੇ
ਜਸ਼ਨ, ਐਕਸਰਸਾਈਜ਼ ਕਰਨੀ ਆ?
ਕਰੋ।
ਚਲੋ ਕਰੋ ਓਏ।
ਉਧਰ ਹੋਣਾ ਫਿਰ ਸਿੱਧਾ।
ਤੇ ਜੀਰਾ ਪਾਰਕ ਪਹੁੰਚ ਚੁੱਕੇ ਆ ਤੇ ਹਰਸ਼, ਫੋਟੋਆਂ ਖਿੱਚਣੀਆਂ ਇੱਥੇ?
ਕਹਿਣ ਤੇ ਡੇ ਆ ਜੋਨ ਭਾਈ ਕੋਈ ਫੋਨ ਹੈਗਾ ਆਪਣੇ ਕੋਲ।
ਭਾਈ, ਫੋਟੋਆਂ ਖਿੱਚਣੀਆਂ ਜੇ?
ਮੇਰੇ ਯਾਰ।
ਮੈਂ ਚੱਲ ਗਿਆ, ਲੰਗਰ ਦੀ ਵੇਟ ਹੋਣੀ ਆ।
ਭਾਈ ਲੰਗਰ ਵੇਟ ਕਰ, ਲੰਗਰ ਦੀ ਵੇਟ ਕਰਦੇ ਭਾਈ।
ਲੰਗਰ ਕਿੱਥੇ ਆ ਯਾਰ?
ਤੇ ਚਲੋ ਫਿਰ ਮੈਂ ਕਿਹਾ ਛੇਤੀ ਛੇਤੀ ਫੋਟੋਆਂ ਖਿੱਚੀਏ, ਫਿਰ ਚੱਲੀਏ। ਘਾਹ ਹੀ ਬੜਾ ਕੀਤਾ ਵਾ ਇੱਥੇ, ਲੱਗਦਾ ਸੱਪ ਪਾਲੇ ਇਹਨਾਂ ਨੇ।
ਕੈਂਡੀ ਨੇ ਵੀਡੀਓ ਬਣਾਈ ਸੱਪ ਵਾਲੀ।
ਆਹੋ ਭਾ, ਇਹਨਾਂ ਨੇ ਵੀ ਲੱਗਦਾ ਸੱਪ ਪਾਲੇ।
ਹੂੰ, ਸੱਪ ਵਾਲੇ। ਬਾਅਦ ਟੱਟੀ ਆਈ ਨਹੀਂ।
Live camera action.
ਕਿਆ ਈ।
ਫਾਈਨਲੀ ਹੁਣ ਲਾਸਟ ਤੇ ਇੱਥੇ ਬੱਸਾਂ ਲੱਗੀਆਂ ਆ ਤੇ ਕਿਸੇ ਬੱਸ 'ਚ ਬਹਿ ਜਾਂਦੇ ਆ ਤੇ ਚੱਲੀਏ ਹੁਣ ਸਿੱਧਾ ਆਪਣੇ ਪਿੰਡ। ਤੇ ਚਲੋ ਚੱਲੀਏ ਆਪਣੇ ਪਿੰਡ, ਬੱਸ 'ਚ ਬਹੀਏ। ਉਹ ਅਗਲੀ ਬੱਸ 'ਚ ਬਹਿੰਦੇ ਆ ਜਿੱਥੇ ਫਾਇਦਾ ਵਾ ਸਾਨੂੰ, ਜਾਂ ਦੇ ਉੱਤੇ ਤੇ ਜਾਂ ਅੰਦਰ।
ਓ ਚੱਲੀਏ।
ਚਲੋ ਚੱਲੀਏ ਫਿਰ। ਮਿੱਤਰੋ, ਘਰ ਆਪਾਂ ਆ ਚੁੱਕੇ ਆ ਤੇ ਹੁਣ ਥੋੜੀ ਕਰਦੇ ਆ ਰੈਸਟ ਤੇ ਚਾਹ ਪੀਂਦੇ ਆ ਤੇ ਬਾਅਦ ਵਿੱਚ ਆਪਾਂ ਜਾਣਾ ਹੈ ਲੰਗਰ ਛਕਣ ਵੀ, ਆਪਾਂ ਬਾਹਰ ਜਾਣਾ, ਲੰਗਰ ਲੱਗਣਾ ਆ। ਲੰਗਰ ਅੱਜ ਆਪਣੇ ਇੱਥੇ ਲਾਗੇ ਭਾਗੀ ਨੰਗਲ, ਪਿੰਡ ਦਾ ਨਾਂ ਆ ਭਾਗੀ ਨੰਗਲ, ਉੱਥੇ ਆਪਾਂ ਜਾਣਾ ਆ, ਠੀਕ ਆ। ਤੇ ਰਾਜੇ ਉਹਨਾਂ ਨਾਲ ਹੀ ਜਾਣਾ ਆ। ਤੇ ਚਲੋ ਜਦੋਂ ਜਾਵਾਂਗੇ ਉਦੋਂ ਕੰਟੀਨਿਊ ਕਰਦੇ ਹਾਂ, ਹੁਣ ਥੋੜੀ ਕਰੀਏ ਰੈਸਟ।